ਚੱਲ ਪਰੇ ਹੋ ਜਾ। ਇਹ ਸਵੱਛ ਭਾਰਤ ਦੀ ਤਸਵੀਰ।
ਸਾਡੀ ਵੀਡੀਓ ਬਣਾਈ ਆ।
ਹਾਂਜੀ, ਇਹ ਦੇਖੋ ਜੀ, ਇਹ ਸਿਟੀ ਹਾਰਟ, ਇੱਥੇ ਦੁਕਾਨਦਾਰ ਹੈ, ਮਾਲਕ ਨੇ ਦੁਕਾਨ ਦੇ 99 ਟੇਸਟੀ।
ਹਾਂਜੀ।
ਤੇ ਇਹ ਬਾਊ ਜੀ, ਤੁਹਾਡੀ ਦੁਕਾਨ ਹੈ?
ਹਾਂਜੀ।
ਅੱਛਾ, ਇਹ ਸਫਾਈ ਆਪ ਕਰ ਰਹੇ ਹੋ? ਕੀ ਗੱਲ, ਤੁਸੀਂ ਤਾਂ ਸਿਟੀ ਹਾਰਟ ਇੰਨੀ ਵਧੀਆ ਮਾਰਕੀਟ ਹੈ। ਹਾਂਜੀ।
ਹੋਈ ਨਹੀਂ ਸਫਾਈ ਜੀ ਇੱਥੇ।
ਸਫਾਈ ਨਹੀਂ ਹੁੰਦੀ ਜੀ? ਅੱਛਾ, ਦੇਖੋ ਜੀ, ਇਹ ਸਾਡੇ ਸਵੱਛ ਭਾਰਤ ਦਾ ਨਿਸ਼ਾਨੀ ਹੈ ਜੀ, ਜਿਹੜੀ ਸਿਟੀ ਹਾਰਟ ਜਿਹੜੀ ਹੈ, ਇਹ ਜਿਹੜੀ ਮਾਰਕੀਟ ਹੈ ਜੀ, ਇਹ ਖਰੜ ਦੀ ਇੱਕ ਟੌਪ ਦੀ ਮਾਰਕੀਟ ਹੈ, ਜਿਹਨੂੰ ਸਿਟੀ ਹਾਰਟ ਕਿਹਾ ਜਾਂਦਾ। ਹਾਰਟ ਕਹਿ ਲਓ ਇੱਕ ਕਿਸਮ ਦਾ, ਖਰੜ ਨੂੰ ਜਾਂਦਿਆਂ ਆਉਂਦਿਆਂ ਸਾਹਮਣੇ ਪੈ ਜਾਂਦੀ ਹੈ। ਔਰ ਇੱਥੇ ਗਾਹਕਾਂ ਦਾ ਵੀ ਵੇਖ ਲਓ ਜੀ, ਇਸ ਵੇਲੇ ਕੋਈ ਨਾਮ ਨਿਸ਼ਾਨ ਨਹੀਂ ਹੈ। ਤੇ ਇਹ ਦੇਖੋ ਜੀ, ਇਹ ਇੱਥੋਂ ਦੇ ਮਾਲਕ ਵੀ ਇੱਥੇ ਹੀ ਖੜੇ ਨੇ, ਦੁਕਾਨਦਾਰ। ਹਾਂਜੀ ਬਾਊ ਜੀ, ਤੁਹਾਡਾ ਕੀ ਹਾਲ ਹੈ ਜੀ? ਤੁਸੀਂ ਵੀ ਆਪ ਹੀ ਕਹੀ ਚੱਕੀ ਹੋਈ ਹੈ?
हाँ जी, ਮਲਬਾ ਚੱਕਣਾ, क्या करें ਜੀ।
ਅੱਛਾ, ਇਹ ਸਫਾਈ ਕਰਨਗੇ, ਤੁਸੀਂ ਮਲਬਾ ਚੱਕੋਗੇ। ਰੇੜੀ ਰੂੜੀ ਨਾਲ ਹੀ ਲੈ ਆਉਣੀ ਸੀ ਫਿਰ ਤਾਂ ਕਿ।
ਰੇਹੜੀ ਸਾਨੂੰ ਖਰੀਦਣੀ ਪੈਣੀ ਹੈ ਜੀ, ਹੈ ਨਹੀਂ ਸਾਡੇ ਕੋਲ।
ਖਰੀਦਣੀ ਪੈਣੀ ਹੈ ਜੀ। ਇਹ ਦੇਖੋ, ਇਹ ਸਿਟੀ ਹਾਰਟ ਜੀ ਸਾਡਾ, ਬਹੁਤ ਹੀ ਵਧੀਆ ਮਾਰਕੀਟ ਹੈ ਚੰਡੀਗੜ੍ਹ ਦੀ, ਖਰੜ ਦੀ ਜੀ। ਇਹ ਚੰਡੀਗੜ੍ਹ ਦੇ ਬਿਲਕੁਲ, ਖਰੜ ਦੇ ਬਿਲਕੁਲ ਸਾਹਮਣੇ ਪੈ ਜਾਂਦੀ ਹੈ ਜਦੋਂ ਅਸੀਂ ਖਰੜ ਨੂੰ ਵੜਦੇ ਹਾਂ ਜੀ। ਤੇ ਇੱਥੇ ਸਫਾਈ ਦਾ ਇਹ ਹਾਲ ਹੈ ਜੀ। ਤੇ ਬਾਊ ਜੀ, ਤੁਹਾਡਾ ਨਾਮ ਕੀ ਹੈ ਜੀ? ਬਾਊ ਜੀ, ਤੁਹਾਡਾ ਨਾਮ ਕੀ ਹੈ ਜੀ?
ਕਰਨ।
ਕਰਨ ਜੀ, ਇਹ ਤੁਹਾਡੀ ਇਹ ਦੁਕਾਨ ਦਾ ਕੀ ਨਾਮ ਹੈ ਜੀ?
99 ਟੇਸਟੀ।
99 ਟੇਸਟੀ ਦੇ ਮਾਲਕ ਨੇ ਜੀ। ਤੇ ਇਹ ਦੇਖੋ, ਉਹਨਾਂ ਦੇ ਆਪ ਵੀ ਲੱਗੇ ਹੋਏ ਨੇ, ਮੈਡਮ ਵੀ ਉਧਰ ਤੇ ਇੱਧਰ ਇਹ ਵੀ ਜੀ। ਇਹ ਦੇਖੋ, ਇਹ ਹੈਗਾ ਜੀ, ਤੇਰੀ ਕੀ ਦੁਕਾਨ ਦਾ ਨਾਮ ਬਈ?
ਅਰੇ, ਸਿਟੀ ਪ੍ਰਿੰਟਿੰਗ।
ਸਿਟੀ ਪ੍ਰਿੰਟਰ ਹੈ ਜੀ, ਸਿਟੀ ਪ੍ਰਿੰਟਿੰਗ ਹੈ। ਇਹਨਾਂ ਨੇ ਨਾਲ ਇਹ ਦੇਖੋ, ਇਹ ਦੀਵਾਲੀ ਦਾ ਇਹ ਵੀ ਲਾਇਆ ਸੀ ਤੇ ਸਫਾਈ ਹੁਣ ਆਪ ਇਹ ਵਿਚਾਰੇ ਕਰ ਰਹੇ ਹੈ। ਤੇ ਇਹ ਦੇਖੋ ਜੀ, ਇੱਥੇ ਗਾਵਾਂ ਦਾ ਵੀ ਬਹੁਤ, ਦੇਖੋ ਜੀ, ਇਹ ਦੇਖੋ ਗਾਵਾਂ ਦਾ ਵੀ ਇੱਥੇ, ਇਹ ਦੇਖੋ ਜੀ ਕਿੰਨਾ ਧੂੰਆਂ ਵਗੈਰਾ, ਇਹ ਦੇਖੋ ਜੀ। ਉਸ ਦੇ ਵਿੱਚ
ਪਾਣੀ ਮਾਰ ਕੇ ਨਾ ਬਿਠਾ ਦੇਂਗੇ।
ਇੱਥੇ ਗਾਵਾਂ ਦਾ ਵੀ।
इसका हमें फायदा नहीं है, वैसे गाड़ियाँ खड़ी होती हैं तो इस पे पानी मार देंगे वैसे ही।
वो पड़ेगी, सूखेगी, उड़ के आएगी बाद में।
ਬਹੁਤ ਟੌਪ ਦੀਆਂ ਦੁਕਾਨਾਂ ਨੇ ਜੀ ਇੱਥੇ ਵੈਸੇ ਤਾਂ।
ਗਾਵਾਂ ਦਾ ਵੀ ਇੱਥੇ ਜੀ ਰੈਸਟ ਕਰਦੀਆਂ ਆ ਕੇ, ਔਰ ਜਾਨਵਰਾਂ ਦਾ ਤੇ ਦੇਖੋ ਪਸ਼ੂਆਂ ਦਾ ਕੋਈ ਕਿਸੇ ਵੇਲੇ ਵੀ ਕਿਸੇ ਤੇ ਇੱਥੋਂ ਆਉਂਦਿਆਂ ਜਾਂਦਿਆਂ ਰਸਤਾ ਹੈ ਜੀ, ਇੱਥੇ ਹਮਲਾ ਵੀ ਹੋ ਸਕਦਾ ਗਾਵਾਂ ਦਾ, ਉਹਦਾ ਸਫਾਈ ਦਾ, ਤੇ ਇੱਥੇ ਉਹਨਾਂ ਦਾ ਵੀ ਕੋਈ ਉਹ ਨਹੀਂ ਗਾ। ਇੱਧਰ ਹੈ ਪ੍ਰਦੀਪ ਜਿਊਲਰ ਹੈ ਜੀ। ਅੱਛੀਆਂ ਟੌਪ ਦੀਆਂ ਦੁਕਾਨਾਂ ਵੀ, ਹੋਲਸੇਲ ਦਾ ਕੰਮ ਹੈ ਜੀ ਇਹਨਾਂ ਦਾ, ਮੈਡੀਕੋਜ ਦਾ। ਔਰ ਸਫਾਈ ਦਾ ਇੱਥੇ ਸਰਕਾਰ ਵੱਲੋਂ, ਨਗਰ ਪਾਲਿਕਾ ਵੱਲੋਂ ਕੋਈ ਪ੍ਰਬੰਧ ਨਹੀਂ ਹੈ। ਜਦੋਂ ਵੀ ਗੱਲ ਕਰਨੇ ਆ ਤਾਂ ਇਹ ਕਹਿ ਦਿੰਦੀ ਹੈ ਕਿ ਵੀ ਇਹ ਤਾਂ ਜੀ ਮਾਰਕੀਟ। ਬਾਊ ਜੀ, ਇਹ ਤੁਹਾਡਾ ਫਿਰ ਆਪਣੇ ਆਪ ਸਫਾਈ ਕਰਨ ਦਾ ਕਾਰਨ ਕੀ ਹੈ? ਕਿਉਂ ਕਮੇਟੀ ਕਿਉਂ ਨਹੀਂ ਕਰਾਉਂਦੀ ਇਹ?
ਕਮੇਟੀ ਨੂੰ ਆਪਾਂ ਜਦੋਂ ਵੀ ਕਹਿੰਦੇ ਆ, ਕਹਿੰਦੇ ਕਿ ਇਹ ਨਗਰ ਪਾਲਿਕਾ ਦੇ ਅੰਡਰ ਹੈ ਨਹੀਂ ਇੱਥੇ, ਤੇ ਆਪਾਂ ਨਹੀਂ, ਮਤਲਬ ਇੱਥੇ ਇਹਨਾਂ ਨੇ ਬੰਦਾ ਰੱਖਿਆ ਹੋਇਆ, ਉਹ ਕਦੇ ਕਦੇ ਆਂਦਾ, ਕਦੇ ਨਹੀਂ ਆਂਦਾ ਉਹ।
ਅੱਛਾ।
ਔਰ ਇਹ ਕਹਿੰਦੇ ਕਿ ਨਗਰ ਪਾਲਿਕਾ ਦੇ ਅੰਡਰ ਹੈ ਨਹੀਂ, ਤਾਂ ਕੋਈ ਪੱਕਾ ਕਰਮਚਾਰੀ ਆਪਾਂ ਨਹੀਂ ਰੱਖ ਸਕਦੇ।
ਅੱਛਾ, ਦੇ ਨਹੀਂ ਸਕਦੇ, ਮਤਲਬ ਕਮੇਟੀ ਨਗਰ ਪਾਲਿਕਾ ਟੈਕਸ ਲੈ ਸਕਦੀ ਹੈ, ਪ੍ਰਾਪਰਟੀ ਟੈਕਸ ਲੈ ਸਕਦੀ ਹੈ, ਤੇ ਮਤਲਬ ਕਿ ਜੇ ਬਿਜਲੀ ਵਾਲਿਆਂ ਕੋਲ ਜਾਓ ਤੇ ਉਹ ਵੀ ਕਹਿੰਦੇ ਨੇ ਕਿ ਸਾਡੇ ਕੋਲ ਹੈ ਜੀ ਅਜੇ ਤੱਕ।
ਹਾਂਜੀ, ਇਹ ਬਿਜਲੀ ਦੀ ਵੀ ਪ੍ਰੋਬਲਮ ਹੈਗੀ ਹੈ।
ਹਾਂ, ਬਿਜਲੀ ਦੀ ਵੀ ਨਾਲ ਪ੍ਰੋਬਲਮ ਹੈ ਜੀ, ਇਹ ਦੱਸ ਰਹੇ ਨੇ ਬਾਊ ਜੀ। ਤੇ ਇਹ ਇਸ ਮਾਰਕੀਟ ਦਾ ਧਿਆਨ ਕਰਕੇ ਸਰਕਾਰ ਵੱਲੋਂ ਫੌਰਨ।
ਤੁਸੀਂ ਤਾਰਾਂ ਦੇਖ ਸਕਦੇ ਹੋ ਉੱਪਰ, ਤਾਰਾਂ ਦੇ ਪਾਸੇ ਕਰਕੇ।
ਹਾਂ, ਤਾਰਾਂ ਵੀ ਦੇਖੋ ਜੀ, ਇਹ ਬਿਜਲੀ ਦੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਨੇ ਜਿਹੜੀਆਂ ਨੇ ਟੈਂਪਰੇਰੀ ਪਾ ਕੇ ਤੇ ਬਿਜਲੀ ਦਿੱਤੀ ਹੋਈ ਆ, ਮਗਰ ਬਿਜਲੀ ਦੇ ਬਿੱਲ ਪੂਰੇ ਲੈਂਦੇ ਨੇ, ਬਿਜਲੀ ਦਾ ਮੀਟਰ ਪੂਰਾ ਕਰਦੇ ਨੇ, ਮਗਰ ਜਦੋਂ ਬਿਜਲੀ ਖਰਾਬ ਹੋ ਜਾਂਦੀ ਹੈ ਤੇ ਲੋਕਾਂ ਨੂੰ ਇਹ ਪ੍ਰਾਈਵੇਟ ਤੌਰ ਤੇ, ਤੁਸੀਂ ਪ੍ਰਾਈਵੇਟ ਤੌਰ ਤੇ ਫਿਰ ਬਿਜਲੀ ਠੀਕ ਕਰਾਉਂਦੇ ਹੋ ਜੀ?
ਅਸੀਂ ਤਾਂ ਆਪਣੀ ਦੁਕਾਨ ਅੱਗੇ, ਹਾਂਜੀ, ਪ੍ਰਾਈਵੇਟ ਤੌਰ ਤੇ ਕਰਾਉਂਦੇ ਹਾਂ।
ਬਿਜਲੀ ਵਾਲੇ ਠੀਕ ਨਹੀਂ ਕਰਦੇ ਹੈ ਜੀ?
ਨਹੀਂ, ਬਿਜਲੀ ਵਾਲੇ ਉਹ ਖੰਭੇ ਤੱਕ ਠੀਕ ਕਰਦੇ, ਅੱਗੇ ਕਹਿੰਦੇ ਤੁਹਾਡਾ ਆਪੋ ਆਪਣਾ ਦੇਖ।
ਹਾਂ, ਇਹ ਟਰਾਂਸਫਾਰਮਰ ਤੋਂ ਅੱਗੇ ਕਹਿ ਦਿੰਦੇ ਆ ਜੀ ਉਹ ਇਹ ਤਾਂ।